ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੋਤਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਆਗਿਆਪਾਲ ਸਿੰਘ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਤੁਹਾਨੂੰ ਸੂਈਆਂ ਸਵਾਈਆਂ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਵੀਰਾਂ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ, ਵਧੀਆ, ਠੀਕ ਠਾਕ ਜੀ।
ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ?
ਬਹੁਤ ਵਧੀਆ, ਬਹੁਤ ਵਧੀਆ ਚੱਲੀ ਜਾਂਦਾ ਮਹਾਰਾਜ। ਹਾਂਜੀ, ਕੰਮ ਕਾਰ ਤੇ ਵਧੀਆ ਮਾਲਕ ਦੀ ਕਿਰਪਾ ਨਾਲ।
ਠੀਕ ਹੈ, ਚਲੋ।
ਹਾਂਜੀ, ਨਾਮ ਵੀਰ ਜੀ ਮੇਰਾ ਆਗਿਆਪਾਲ ਸਿੰਘ ਜੇ, ਪਿੰਡ ਮੋਤਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਨਾਮ ਦੱਸ ਦੇ ਕਰੀ ਤੇ ਫੋਨ ਨੰਬਰ ਬੋਲ ਦੇ ਕਰੀ।
ਫੋਨ ਨੰਬਰ ਹੈਗਾ ਜੀ 8194961506।
ਠੀਕ ਹੈ।
ਹਾਂਜੀ ਹਾਂਜੀ
ਤੇ ਅੱਜ ਫੇਰ ਵੈੜ ਲੱਭ ਲਿਆਂਦੀ ਫਿਰ?
ਹਾਂਜੀ, ਵੈੜ ਲਿਆਂਦੀ ਜੀ ਅੱਜ।
ਵੈੜ ਵੀ ਖਾਸ ਤੇ ਆਈ ਵੀ ਕੁਛ ਤੁਹਾਡੇ ਖਾਸ ਬੰਦਿਆਂ ਕੋਈ ਆ।
ਮੈਂ ਨਾ ਆਪਣੇ ਵੀਰ ਕੋ ਇੰਨੇ ਮੈਂ ਨਾ ਗੂੜੇ ਗੂੜੇ ਸੱਜਣ ਆਪਣੇ ਜਿੰਨਾ ਕੋ ਆਈ ਆ ਬਹੁਤ।
ਅੱਛਾ, ਬਿਲਕੁਲ ਹੀ ਗੂੜਾ ਪ੍ਰੇਮ ਪਿਆਰ ਆ ਕਿ ਜਿੱਥੋਂ ਆਈ ਆ।
ਹਾਂ ਹਾਂ ਹਾਂ, ਬਹੁਤ ਜ਼ਿਆਦਾ ਕੇ ਮੈਂ ਨਾ।
ਠੀਕ ਆ, ਚਲੋ ਵਧੀਆ, ਇਸ ਤਰ੍ਹਾਂ ਹੀ ਪ੍ਰੇਮ ਪਿਆਰ ਬਣਿਆ ਹੀ ਰਵੇ ਤੇ ਚੱਲਦਾ ਵਧੀਆ ਚੱਲੀ ਜਾਵੇ ਇਸ ਤਰ੍ਹਾਂ ਇੱਕ ਦੂਜੇ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਬਾਕੀ ਇਹ ਵੀ ਜੋ ਉਹਨਾਂ ਦੱਸਿਆ ਸੀ ਉਹਦੇ ਨਾਲੋਂ ਵੈੜ ਮਤਲਬ ਉੱਪਰ ਨਿਕਲੀ ਆ।
ਅੱਛਾ ਅੱਛਾ
ਕਈ ਵਾਰੀ ਹੁੰਦਾ ਨਾ ਵੀ ਬੰਦਾ ਦੱਸ ਕੇ ਤੇ ਅੱਗੇ ਜਾ ਕੇ ਮਤਲਬ ਕਿਲੋ 2 ਕਿਲੋ ਘਟਣਾ ਜਾਂ ਕੋਈ ਕਰਨਾ, ਪਰ ਦੋ ਪਲਾਸੀ ਪਲਾਸੀ ਨਿਕਲੀ ਆ।
ਅੱਛਾ, ਮਤਲਬ ਕਿ ਜਦੋਂ ਪਲੱਸ ਹੀ ਨਿਕਲੀ ਆ ਗਏ। ਠੀਕ ਆ, ਚਲੋ ਵਧੀਆ, ਇਸ ਤਰ੍ਹਾਂ ਹੀ ਚੱਲਣਾ ਚਾਹੀਦਾ।
ਹਾਂਜੀ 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 ਹਾਂ।
ਤੇ
ਬਾਕੀ ਵੈੜ ਵਿਖਾਓ, ਵੈੜ ਤੇ ਮੈਂ ਨਾ ਕੋਈ ਅੰਤ ਹੀ ਨਹੀਂ।
ਹਾਂਜੀ, ਤੇ ਕਿੰਨਵਾਂ ਸੂਆ ਜੇ ਦਾ?
ਹਾਂਜੀ ਹਾਂਜੀ। ਹਾਂ, ਸੂਆ ਵੀਰ ਜੀ ਪਹਿਲਾ ਜੇ।
ਅੱਛਾ,
ਹਾਂਜੀ, ਦੰਦਾਂ ਤੋਂ ਛੇ ਦੰਦ ਜੇ।
ਮੂੰਹ ਛੇ ਦੰਦ ਆ ਤੇ ਥੱਲੇ ਆਪਾਂ ਦੇਖ ਸਕਦੇ ਹਾਂ ਬੜੇ ਕਮਾਲ ਦੀ ਤਿਆਰ ਹੋਈ ਆ।
ਹਾਂਜੀ, ਅੱਜ ਪੰਜਵਾਂ ਦਿਨ ਜੇ ਇਹਨੂੰ ਸੂਈ ਨੂੰ।
ਅੱਛਾ, ਤੇ ਕਿੰਨਾ ਬੋਲਾ ਤਿਆਰ ਕਰ ਗਈ?
ਹਾਂਜੀ ਹਾਂਜੀ। ਤੇ ਕੱਲ 6:30 6:45 ਦੀ ਚਵਾਈ ਹੋਈ ਆ, ਹੁਣ 9 ਵੱਜ ਕੇ 19 ਮਿੰਟ ਹੋ ਗਏ ਜੇ।
ਅੱਛਾ, ਹਾਂ ਦੇਖ
ਟਾਈਮ ਵੀ ਵਿਖਾਈ ਦਿਓ। ਟਾਈਮ ਤਾਂ ਵਿਖਾਉਣ ਡਿਆ ਵੀ ਬਣੀ ਬੁਣੀ ਦਾ ਆਪਣਾ ਕੋਈ ਮਤਲਬ ਹਿਸਾਬ ਕਿਤਾਬ ਲਾ ਲੈਂਦਾ ਕੋਈ ਵੀਰ ਭਰਾ।
ਇੱਕ ਮਿੰਟ ਦਿਖਾਇਓ ਚੰਗੀ ਤਰ੍ਹਾਂ। 9 ਵੱਜ ਕੇ ਤੇ 19 ਮਿੰਟ ਹੋ ਗਏ ਆ ਤੇ ਚਵਾਈ ਹੋਣ ਵਾਲੀ ਆ ਅਜੇ ਦੀ, ਅਜੇ ਚਵਾਈ ਜਿਹੜੀ ਹੋਣ ਵਾਲੀ ਆ।
ਹਾਂਜੀ ਹਾਂਜੀ ਹਾਂਜੀ। ਚਵਾਈ ਹੋਣ ਵਾਲੀ ਹੈ ਜੇ। ਹਾਂਜੀ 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 ਹਾਂਜੀ।
ਠੀਕ ਆ, ਤੇ ਕਿੰਨਾ ਇਹਦੇ ਕੋਲ ਮੌਕੇ ਤੇ ਤਿਆਰ ਆ?
ਹਾਂ, ਮੌਕੇ ਤੇ ਜਿਹੜਾ ਬੋਲਾ ਵਾ ਨਾ, ਠੰਡਾ ਕਰਕੇ, ਠੰਡਾ ਕਰਕੇ ਲਾ ਲੇ, ਭਾਵੇਂ ਕੰਡਾ ਲਾਇਆ ਹੋਵੇ 16 ਕਿਲੋ, ਮਤਲਬ ਕੰਡੇ ਤੇ ਰੱਖ ਕੇ ਭਾਵੇਂ ਮਤਲਬ ਮਿਣ ਕੇ ਦੇ ਦਾਂਗੇ।
ਮਿੰਟ ਮਿੰਟ ਕਰਕੇ ਦੇ ਦੋਗੇ?
ਹਾਂਜੀ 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 ਹਾਂਜੀ, 16 ਕਿਲੋ ਦੁੱਧ ਤੇ ਮੇਰੇ ਹਿਸਾਬ ਨਾਲ ਤੇ 23-24 ਕਿਲੋ ਚੋਣਾ ਚਾਹੀਦਾ ਵਾ ਇਹਨੂੰ, ਪਹਿਲੇ ਸੂਏ ਚ ਵਾਹੂਗੀ।
ਕਿੰਨਾ ਕੁ ਚਵਾਈ ਜਾਊਗੀ ਇਹ? ਪਹਿਲੇ ਸੂਏ ਕਰ ਜੂਗੀ।
ਦੂਜੇ ਸੂਏ ਨੇ ਤਾਂ ਮੈਂ ਕਿਹਾ 30 30 ਪਲੱਸ ਚੱਲੂਗੀ ਵੈੜ।
ਤੋਰੋ ਹਾਂ ਫਿਰ। ਠੀਕ ਆ, ਬਾਕੀ ਬਾਕੀ ਚਲੋ ਦੁੱਧ ਆ, ਕੰਪੈਕਟ ਹਵਾਨੇ ਦੀ ਸ਼ੇਪ ਜਿਹੜੀ ਆ ਕਾਫੀ ਪਿਆਰੀ ਆ।
ਹੂੰ ਹੂੰ। ਤੇ ਜਾਤ ਬੜੀ ਆ, ਬਰੀਡ ਬੜੀ ਆ। ਹਾਂਜੀ ਹਾਂਜੀ।
ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ ਕਿ ਨਿੱਗਰ ਹਵਾਨਾ ਜਿਹੜਾ ਹੋਵੇ।
ਬਾਕੀ ਵੱਛੀ ਬੜੀ ਵਧੀਆ ਮਗਰ।
ਮਗਰ ਵੀ ਇਹਦੇ ਵੱਛੀ ਆ ਤੇ ਵੱਛੀ ਵੀ ਮਗਰ ਕਾਫੀ ਕਮਾਲ ਦੀ ਆ।
ਚੰਗੀ ਤਰ੍ਹਾਂ ਵੀਰ ਜੀ ਚਾਲ ਢਾਲ ਵਿਖਾਓ ਵੈੜ ਦੀ।
ਹਾਂ ਦੇਖ ਸਕਦੇ ਜੇ, ਪਹਿਲਾ ਹੀ ਸੂਆ ਹੈ ਤੇ ਦੁੱਧ 23 24 ਤੇ 23 22 23 ਦੇ ਲਾਗੇ ਜਿਹੜਾ ਕਹਿੰਦੇ ਕਿ ਕਰੀ ਜਾਊਗੀ। ਅੱਜ ਲੈ ਜੀ।
ਜਿਹੜੀ ਸਟਾਰਟਿੰਗ ਭਾਜੀ ਤੁਸੀਂ ਵੇਖੋ, ਅੱਜ ਪੰਜਵਾਂ ਦਿਨ, ਮਤਲਬ ਸਹੀ ਪੰਜਵਾਂ ਦਿਨ ਆ ਅੱਜ ਸੂਈ ਨੂੰ, ਤੇ ਜਿਹੜੀ ਸਟਾਰਟਿੰਗ ਇਹਦੀ 16-17 ਲੀਟਰ ਆ।
ਠੀਕ ਆ,
ਤੇ ਤੁਸੀਂ ਉੱਥੋਂ ਲਾ ਕੇ ਵੇਖੋ, ਦੰਦ ਵੀ ਵਿਖਾ ਦਈਏ, ਛੇ ਦੰਦ
ਠੀਕ ਆ ਜੀ, ਲੈ ਜੀ।
ਦੇਖ ਗਏ ਜੀ।
ਹਾਂਜੀ, ਇਹ ਆ ਕਿ ਹੁਣ ਦੀ ਹੈ ਜੇ ਬਰਾਬਰ ਦਈ ਕਰਨਾ ਸਾਈਡ ਵਾਲੇ ਵੀ।
ਬਾਕੀ ਜਿੰਨਾ ਕੋ ਆਈ ਆ, ਉਹ ਬੰਦੇ ਆਪਣੇ ਵੀ ਸੱਜਣ ਆ, ਆਪਣੇ ਵੀ ਕਾਫੀ ਖਾਸ ਆ, ਤਾਈਓ ਆਪਾਂ ਅੱਜ ਜ਼ਿਕਰ ਦੇ ਕਰਨਾ।
ਵੇਖੋ ਜੀ ਵੀਰ ਜੀ।
ਚਵਾ ਚਵੂ ਓਕੇ ਵੀਰ ਜੀ, ਠੰਡੀ ਸੀਲ ਆ?
ਮੈਂ ਨਾ ਚਾਲ ਤੇ ਕੋਈ ਗੱਲ ਹੀ ਨਹੀਂ, ਮੈਂ ਨਾ ਧਾਰਾਂ ਮਾਰ ਕੇ ਵਿਖਾਉਣੇ ਤੁਹਾਨੂੰ ਤੇ।
ਚਲੋ ਦਿਖਾਓ ਨਾਲੇ ਵੱਛੀ ਲਿਆ ਫਿਰ।
ਉਹ ਕਿਸੇ ਗੱਲੋਂ ਕੋਈ ਉਂਗਲ ਨਹੀਂ ਕਰ ਸਕਦਾ ਵੈੜ ਵੱਲ।
ਅੱਛਾ, ਸਾਰੀਆਂ ਚੀਜ਼ਾਂ ਥਣ ਥਣ ਠੀਕ ਆ, ਲਿਆਓ ਫਿਰ ਵੱਛੀ ਲਿਆਓ ਫਿਰ।
ਹਾਂਜੀ ਹਾਂਜੀ, ਸਾਰੀਆਂ ਚੀਜ਼ਾਂ ਪੂਰੀਆਂ ਵਾ। ਹਾਂਜੀ ਹਾਂਜੀ,
ਆਹ ਵੱਛੀ ਹੈ ਜਿਹੜੀ ਬਿਲਕੁਲ ਤਾਜ਼ੀ ਵੱਛੀ ਆ, ਨਾੜੂ ਜਿਹੜਾ ਨਾਲ ਹੀ ਆ।
ਇਹ ਤੁਰਨ ਦੀ ਨਹੀਂ ਚੰਗੀ ਤਰ੍ਹਾਂ ਜਾਇ ਵਸੀ।
ਠੀਕ ਆ। ਆਹ ਦੇਖ ਸਕਦੇ ਨਾੜੂ ਬਿਲਕੁਲ ਤਾਜ਼ਾ ਹੀ ਆ ਜਿਹੜਾ ਨਾਲ ਅਜੇ। ਇਹ ਪੂਰੀ ਦੁੱਧ ਚੁੰਗਣ ਦੀ ਵੀ ਨਹੀਂ ਜਾਚ ਇਹਨੂੰ।
ਨਾੜੂ ਨੂੜੂ ਵਿਖਾ ਦਿਓ ਜੀ, ਆ ਵੇਖੋ।
ਪਸਮ ਗਈ ਜੀ ਵੀਰ ਜੀ?
ਪਸਮ ਗਈ, ਪਸਮ ਗਈ ਕੇ ਵੀਰ ਜੀ।
ਬੰਨੋ ਫਿਰ।
ਪਸਮੀ ਨੇ ਪਹਿਲਾਂ ਬੱਚੀ ਵੱਛੀ ਉੱਥੇ ਬੱਧੀ ਸੀ ਅੱਗੇ ਤੇ ਉੱਥੇ ਮੂੰਹ ਲਾਤਾ ਸੀ।
ਠੀਕ ਆ।
ਹਾਂਜੀ ਹਾਂਜੀ,
ਬਾਕੀ ਮਗਰ ਵੱਛੀ ਵੀ ਚੰਗੇ ਟੀਕੇ ਦੀ ਆ।
ਵੱਛੀ ਬਿਲਕੁਲ ਚੰਗੇ ਸੀਮਨ ਦੀ।
ਵੱਛੀ ਵੀ ਜਿਹੜਾ ਕੋਈ ਸਾਂਭਣ ਵਾਲਾ ਲੈ ਜਾਊਗਾ ਤੇ ਵੱਛੀ ਵੀ ਜਲਦੀ ਤਿਆਰ ਹੋ ਜਾਣੀ ਆ। ਥਣ ਵੀ ਚੰਗਾ ਲੱਗਾ ਇਹਦੇ ਕੋਲ।
ਥਣ ਵੀਰ ਜੀ ਚੰਗੀ ਤਰ੍ਹਾਂ ਵਿਖਾਓ ਉਧਰ
ਹੁਣੇ ਦਿਖਾਉਨੇ ਇੱਕ ਵਾਰੀ। ਆਹ ਦੇਖ ਸਕਦੇ ਜੀ, ਪਹਿਲਾ ਹੀ ਸੂਆ ਵੈੜ ਤੇ ਬਿਲਕੁਲ ਇੱਕੋ ਜਿਹੇ ਥਣ ਤੇ ਇੱਕੋ ਜਿਹਾ ਗੈਪ ਤੇ ਗੁਲਾਬੀ ਰੰਗ ਦੇ ਥਣ।
ਜੀ। ਵੇਖੋ ਆਹ ਥਣ, ਮੈਂ ਤੇ ਪਹਿਲੀ ਪਹਿਲੀ ਵਾਰੀ ਵੇਖਿਆ ਥਣ ਤੇ ਇੱਕੋ ਜਿਹੇ ਚਾਰੇ ਥਣ ਵੇਖੋ ਕਿੱਡੇ ਪਿਆਰੇ ਗੁਲਾਬੀ ਰੰਗ ਦੇ ਥਣ।
ਪਿੱਛੇ ਵੀ ਦੇਖ ਸਕਦੇ ਜੇ।
ਵੇਖੋ ਜੀ ਥਣ।
ਦਿਖਾਈਏ ਵੀਰ ਜੀ ਚਵਾ ਫਿਰ ਇਹਦਾ ਆਪਾਂ।
ਲਓ ਲਓ ਵੀਰ ਜੀ,
ਆਹ ਅਗਲੇ ਥਣਾਂ ਦਾ ਚਵਾ ਹੈ, ਕੋਈ ਰੱਸੀ ਰੁੱਸੀ ਨਹੀਂ ਪਾਉਣੀ।
ਲੋੜ ਹੀ ਨਹੀਂ ਮੈਂ ਨਾ ਭਾਵੇਂ ਖੁੱਲੀ ਛੱਡ ਕੇ ਖਲੋ ਚੌਂਕ ਦੇ ਵਿੱਚ ਚਲੋ ਭਾਵੇਂ।
ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ ਫਿਰ। ਆਹ ਦੇਖ ਸਕਦੇ ਆ ਪਿਛਲੇ ਥਣਾਂ ਦਾ ਚਵਾ ਵੀ।
ਹੈ ਉਂਗਲ ਉਂਗਲ ਮੋਟੀ ਧਾਰ ਕਿ ਨਹੀਂ ਭਾਜੀ?
ਠੀਕ ਹੈ ਜੀ। ਇਹ ਆ ਕਿ ਜਿਹੜਾ ਮਰਜ਼ੀ ਕੋਈ ਚਵਾਈ ਕਰ ਲੇ। ਮੁੱਲ ਦੱਸ ਦਈਏ ਵੀਰ ਜੀ ਫਿਰ ਇੱਕ ਵਾਰੀ।
ਅੜੇ ਹਾਂਜੀ ਹਾਂਜੀ,
ਕਿੰਨਾ ਰੱਖੀਏ ਵੀਰ ਜੀ ਫਿਰ ਮੁੱਲ ਇਹਦਾ ਆਪਾਂ?
ਮੁੱਲ ਵੀਰ ਜੀ ਤੁਸੀਂ ਦੱਸ ਦਿਓ।
ਜਾਇਜ਼ ਤੇ
ਦੋਵੇਂ ਵਛੀਆਂ ਵਾ ਤੇ ਸਿਫਤ ਜਿੰਨੀ ਕਰੀ ਜਾਓ ਓਨੀ ਥੋੜੀ ਆ।
ਠੀਕ ਆ।
ਚੀਜ਼ ਦੀ ਹੁੰਦੀ ਸਿਫਤ, ਕਈ ਵੀਰ ਭਰਾ ਆਖ ਦਿੰਦੇ ਤੁਸੀਂ ਨਾ ਸਿਫਤ ਹੀ ਬੜੀ ਕਰੀ ਜਾਂਦੇ।
ਅੱਛਾ,
ਹੁਣ ਜੇ ਇਹ ਚੀਜ਼ ਦੀ ਸਿਫਤ ਕਰਨੀ ਤੇ ਕਿਹਦੀ ਕਰਨੀ ਆ?
ਬਾਕੀ ਚਲੋ ਜੋ ਸਾਹਮਣੇ ਉਹੀ ਆਪਾਂ ਦੱਸਣ ਦੇ ਆ।
ਜੋ ਜੋ ਸਾਹਮਣੇ ਹੈਗਾ ਵਾ, ਜੋ ਦਿਖਣ ਡਿਆ ਉਹ ਦੱਸਣਾ।
ਹਾਂ, ਜੇ ਥਣ ਚੰਗਾ ਲੱਗਾ ਤੇ ਆਪਾਂ ਚੰਗਾ ਕਹਿੰਦੇ।
ਬਿਲਕੁਲ ਥਣ ਚੰਗਾ ਲੱਗਾ ਵਾ, ਜੇ ਵੈੜ ਚੰਗੀ ਪਹਿਲਾ ਸੂਆ ਵਾ, ਮਗਰ ਵੀ ਵੱਛੀ ਤੇ ਫੇਰ ਹੀ ਦੱਸਣ ਦੇ।
ਹਾਂਜੀ ਹਾਂਜੀ ਹਾਂਜੀ, ਠੀਕ
ਹਾਂਜੀ ਹਾਂਜੀ, ਆਹ ਗੱਲ ਆ। ਤੇ ਬਾਕੀ ਵੀਰ ਭਰਾ ਕੋਈ ਵੀ ਤਸੱਲੀ ਆਪਣੀ ਐ ਨਿਰਖ ਪਰਖ ਕਰਕੇ ਜਿੱਦਾਂ ਕਿਸੇ ਦੀ ਤਸੱਲੀ ਹੁੰਦੀ ਆ ਤੇ ਆਪਣੀ ਐ ਵਧੀਆ ਚੋ ਚਵਾ ਕੇ ਤੇ ਫਿਰ ਕਰ।
ਠੀਕ ਹੈ, ਠੀਕ ਹੈ। ਬਾਕੀ ਇਹ ਆ ਕਿ ਨਵੀਂ ਵੈੜ ਆ, ਗਾਂ ਵੀ ਕੋਈ 400 ਵਿੱਚ ਆਉਣ ਵਾਲੀ ਹੈ ਹਨਾ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਦੁੱਧ ਹੁਣ 16-17 ਲੀਟਰ ਇਹਦੇ ਕੋਲ ਬੌਲਾ ਜਿਹੜਾ ਹਾਜ਼ਰ ਆ, ਸਟਾਰਟਿੰਗ ਹੀ ਆ ਵੈੜ ਦੀ।
ਹੂੰ ਹੂੰ ਅਜੇ ਸਟਾਰਟਿੰਗ ਹੀ ਆ ਹਨਾ।
ਹਾਂਜੀ ਹਾਂਜੀ, ਸਟਾਰਟਿੰਗ ਹੀ ਆ
ਤਾਜ਼ਾ ਬੱਚਾ ਹੈ ਜਿਹੜਾ ਮਗਰ। ਕਿੰਨੇ ਦੀ ਦੇ ਦਈਏ ਫਿਰ?
ਬਿਲਕੁਲ ਜੀ। ਦੱਸ ਦਿਓ ਵੀਰ ਜੀ, ਤੁਸੀਂ ਦੱਸ ਦਿਓ, ਤੁਹਾਨੂੰ ਹੀ ਪਤਾ ਜੇ ਕਿੱਧਰ ਨੂੰ ਬਾਜ਼ਾਰ ਚੱਲਣ ਡਿਆ।
ਤੁਸੀਂ ਦੱਸਣਾ ਜੀ। ਹਾਂਜੀ ਹਾਂਜੀ
ਹਾਂਜੀ ਹਾਂਜੀ, ਤੇ ਬਾਕੀ ਇਹ ਵੀ ਆਪਾਂ ਵੀਡੀਓ ਤੇ ਵੇਖਦੇ ਰਹਿੰਦੇ ਆ ਕਿੰਨੇ ਕਿੰਨੇ ਮੁੱਲ ਡੇ ਕਰਨ, ਪਰ ਆਪਾਂ ਨਹੀਂ ਕਰਨਾ, ਆਪਾਂ ਬਿਲਕੁਲ ਜਾਇਜ਼ ਦੇਣੀ ਵੈੜ।
ਹਾਂਜੀ, ਕਿੰਨੇ ਦੀ?
80 ਚੋਂ 2 ਹੀ ਛੱਡ ਦਈਏ।
80 ਚ 2?
ਹਾਂ।
ਇਹ ਕਿਹੜੇ ਪਾਸੇ ਨੂੰ ਤੁਰ ਪਏ ਜੀ?
70,000 ਦੀ ਦੇ ਦਈਏ।
ਇਹ ਕਿਹੜੇ ਪਾਸੇ ਨੂੰ ਬਾਜ਼ਾਰ ਕੱਢਤਾ ਜੀ ਨਵਾਂ ਹੀ?
ਨਵਾਣੀ ਆ ਵੇ ਤੇ ਸਗੋਂ ਇਹਦਾ ਤੇ ਜੇ 20,000 ਹੋਰ ਵੱਧ ਚਾਹੀਦਾ ਵੈੜ ਜਿੱਦਾਂ ਦੀ।
ਅੱਛਾ, ਇਹ
ਹਾਂਜੀ ਹਾਂਜੀ, ਪਹਿਲੇ ਸੂਏ 22-23 ਕਿਲੋ ਦੁੱਧ ਤੇ ਚਵਾਊਗੀ।
ਥੋੜੀ ਜਿਹੀ ਵੱਡੀ ਛਾਲ ਮਾਰੋ ਅਜੇ।
ਵੱਡੀ ਛਾਲ ਮਾਰੀਏ, 75 ਦੀ ਦੇ ਦਈਏ ਫਿਰ।
ਹੋਰ ਕਰ ਦਈਏ ਵਿੱਚੋਂ।
72 ਦੀ ਦੇ ਦਈਏ।
ਜੈਸ ਨੋ ਕਰੀਏ ਫਿਰ, ਪੂਰੇ 70 ਦੀ ਦੇ ਦਈਏ ਫਿਰ।
ਚਲੋ ਠੀਕ ਹੈ, ਕੋਈ ਗੱਲ ਨਹੀਂ, 70 ਦੀ ਦੇ ਦਾਂਗੇ।
ਠੀਕ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਚਲੋ ਮੌਕੇ ਤੇ ਮਾਨਤਾਨ ਥੋੜਾ ਬਹੁਤਾ ਹੋਰ ਕਰ।
ਬਾਕੀ ਵੀਰ ਭਰਾ ਕੋਈ ਵੇਖ ਕੇ ਵੈੜ ਆਪਣੇ ਵੱਲੋਂ ਤਸੱਲੀ ਕਰਕੇ ਵੀ ਵੀਰਾਂ ਸਾਰਿਆਂ ਨੂੰ ਪਤਾ ਹੀ ਹੋਣਾ ਵਾ ਵੀ ਇਹ ਚੀਜ਼ ਕੀ ਹੈ ਤੇ ਕੀ ਕਿਸ ਹਿਸਾਬ ਦੀ ਮਤਲਬ ਵੈੜ।
ਹਾਂਜੀ ਹਾਂਜੀ, ਬਾਕੀ ਚਲੋ ਜਿਹੜੇ ਵੀਰਾਂ ਨੂੰ ਪਰਖਿਆ, ਰੋਜ਼ ਪਸ਼ੂ ਖਰੀਦਦੇ ਆ ਜਾਂ ਘਰਾਂ 'ਚ ਰੱਖੇ।
ਹਾਂਜੀ, ਬਾਕੀ ਇਹ ਵੀ ਇਹੋ ਜਿਹੇ ਜਿੱਦਾਂ ਦੇ ਪਸ਼ੂ, ਜਿੱਦਾਂ ਦਾ ਥਣ ਥੁਣ ਲੱਗਾ ਵਾ, ਜਿੱਦਾਂ ਦੀ ਵੈੜ ਆ, ਤੇ ਮੇਰੇ ਹਿਸਾਬ ਨਾਲ ਤੇ ਟਾਵੇਂ ਟਾਵੇਂ ਕਿਤੇ ਕਿਤੇ ਮਤਲਬ ਦਿਖਦੇ ਆ।
ਹਾਂਜੀ, ਬਾਕੀ ਕਿਉਂਕਿ ਥਣ ਵੀ ਚੰਗਾ ਵਾ, ਕੰਪੈਕਟ ਹਵਾਨਾ ਵਾ, ਰੰਗ ਰੂਪ ਵੀ ਸੋਹਣਾ ਵਾ।
ਥਣ ਵੀ ਚੰਗਾ ਵਾ। ਬਿਲਕੁਲ ਜੀ।
ਇਹਨਾਂ ਚੀਜ਼ਾਂ ਦਾ ਵੀ ਜਿਹੜਾ ਮੁੱਲ ਪੂਰਾ ਪੈਂਦਾ ਵਾ।
ਹਾਂਜੀ ਹਾਂਜੀ,
ਮਗਰ ਵੀ ਚੰਗੀ ਵੱਛੀ ਆ। ਇੱਕ ਵਾਰੀ ਚਿਹਰਾ ਤੁਹਾਨੂੰ ਫੇਰ ਤੋਂ ਦਿਖਾ ਦਈਏ ਇਹਦਾ
ਚਿਹਰਾ ਚੰਗੀ ਤਰ੍ਹਾਂ ਵਿਖਾਓ ਜੀ ਮਹਾਰਾਜ।
ਆਹ ਦੇਖ ਸਕਦੇ ਜੇ।
ਪੂਰੀ ਜਾਤ ਬਰੀਡ ਚ ਆ ਗਏ। ਕੰਨ ਵੇਖੋ,
ਠੀਕ ਹੈ, ਛੋਟਾ ਛੋਟਾ ਕੰਨ ਆ।
ਚੱਪਾ ਚੱਪਾ ਜੇ ਆਖ ਦਿੰਦੇ ਨਾ, ਚੱਪਾ ਚੱਪਾ ਕੰਨ ਲੱਗੇ ਆ।
ਆ ਥਣ ਇਹਦੇ ਇੱਕ ਵਾਰੀ ਫੇਰ ਤੋਂ ਦੇਖ ਸਕਦੇ ਜੇ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਸੂਈ ਸਵਾਈ ਜੇ।
ਇਹ ਵੀ ਸੂਈ ਸਵਾਈ ਜੇ।
ਕਿੰਨਾ ਚਿਰ ਇਹਦੇ ਕੋਲ ਦੁੱਧ ਤਿਆਰ?
ਇਹਦੇ ਕੋਲ ਵੀਰ ਜੀ 10 ਕਿਲੋ ਪੱਕਾ ਹੋਊਗਾ, 9 ਕਿਲੋ ਦੀ ਗਾਰੰਟੀ ਆਪਣੀ ਫੁੱਲ।
ਕਿੰਨਾ ਚਿਰ ਹੋ ਗਿਆ ਸੂਈ? ਠੀਕ ਆ, ਸੂਈ ਨੂੰ ਕਿੰਨਾ ਚਿਰ ਹੋਇਆ ਇਹਨੂੰ?
ਹਾਂਜੀ ਹਾਂਜੀ, ਸੂਈ ਨੂੰ ਇਹਨੂੰ ਮਹੀਨਾ ਕੁ ਹੋ ਗਿਆ, ਵੱਛੀ ਅੰਦਰ ਵਿਖਾ ਦਿਓ।
ਚਲੋ ਵੱਛੀ ਦਿਖਾ ਦਿੰਦੇ, ਤੋਰ ਦੋ ਫਿਰ ਇਹਨਾਂ ਨੂੰ ਇੱਕ ਵਾਰੀ।
ਹਾਂਜੀ ਹਾਂਜੀ ਹਾਂਜੀ, ਲਓ ਜੀ,
ਆਹ ਵੱਛੀ ਜੀ ਜਿਹੜੀ ਇਹਦੀ 9-10 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਮੌਕੇ ਤੇ ਹੈਗਾ ਵਾ।
ਇਹ ਗਰਮੀਆਂ ਦਾ ਤੋਹਫਾ ਜੇ।
ਠੀਕ ਆ,
ਹਾਂਜੀ ਹਾਂਜੀ,
ਚਲੋ ਆਜੋ ਲੈ ਆਓ ਫਿਰ।
ਸਾਂਭੀ ਨੀ ਗਾਂ ਕਿਸੇ ਨੇ ਅਜੇ, ਘਰ ਕੱਲ ਹੀ ਆਈ ਆ ਘਰ ਚੋਂ, ਮਤਲਬ ਨੱਥ ਦੀ ਵੀਡੀਓ ਸਭ ਕੁਝ ਹੈਗਾ, ਕਿੰਨਾ ਕਿੰਨਾ ਗੋਹਾ ਚੰਬੜਿਆ ਇਹਨੂੰ।
ਠੀਕ ਆ,
ਤੇ ਇਹ ਵੀ ਆਪਾਂ ਮਤਲਬ ਇਹ ਜ਼ਿਆਦਾ ਨਹੀਂ ਦੁੱਧ ਮੇਰੇ ਹਿਸਾਬ ਨਾਲ 12 ਕਿਲੋ ਤੇ ਕਰ ਜੂਗੀ ਇਹ।
ਠੀਕ ਆ,
ਹਾਂਜੀ ਹਾਂਜੀ ਹਾਂਜੀ, ਹੁਣ ਜਿਹੜਾ ਮੌਕੇ ਤੇ ਹਾਜ਼ਰ ਆ ਉਹ ਇੰਨਾ ਜੇ।
ਚਲੋ ਬੰਦ ਆ ਫਿਰ।
ਬਾਕੀ ਥਣ ਥੁਣ ਇਹਦਾ ਵੀ ਵਿਖਾਓ ਚੰਗੀ ਤਰ੍ਹਾਂ,
ਥਣ ਚੰਗਾ ਲੱਗਾ ਇਹਦੇ ਕੋ ਵੀ।
ਨਾੜਾਂ ਵਾਲਾ ਚੱਡਾ ਜੇ।
ਬਾਕੀ ਆਪਣੇ ਕੱਦ ਵਜੂਦ ਦੇ ਹਿਸਾਬ ਨਾਲ ਜਿਹੜੀ ਠੀਕ ਆ, ਜਿੰਨੀ ਕਿ ਕਿਸੇ ਨੇ ਸਾਂਭੀ ਆ ਉਸ ਹਿਸਾਬ ਨਾਲ ਜਿਹੜੀ ਠੀਕ ਆ।
ਬਿਲਕੁਲ ਜੀ। ਹਾਂਜੀ,
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਇਹਦਾ ਧਾਰਾਂ ਮਰਾ ਦਈਏ ਵੱਛੀ ਲਾ ਕੇ, ਦੱਸਦੇ ਫਿਰ ਆਪਾਂ।
ਚਲੋ ਦਿਖਾ ਦਿਓ ਫਿਰ।
ਹਾਂ ਤਾਂ ਚਵਾਇਆ
ਆਹ ਵੱਛੀ ਜਿਹੜੀ ਇਹਦੀ, ਦੋਵਾਂ ਮਗਰ ਹੀ ਵੱਛੀਆਂ ਵਾ।
ਦੋਵਾਂ ਮਗਰ ਵੱਛੀਆਂ ਵੀਰ ਜੀ ਥਣ
ਠੀਕ ਆ, ਦਿਖਾ ਦਿਓ ਚਵਾ ਫਿਰ। ਬਿਲਕੁਲ ਸਾਫ ਚਵਾ ਵਾ ਇਹਦਾ।
ਵੇਖ ਨਾ ਕਿਤੇ ਕਿ ਹਾਂਜੀ ਠੰਡੀ ਸੀਲ ਮਾਰੇ, ਭਾਵੇਂ ਵੱਛੀ ਛੱਡੋ ਭਾਵੇਂ ਨਾ ਛੱਡੋ।
ਰੱਸੀ ਰੁੱਸੀ ਇਹਨਾਂ ਵੀ ਨਹੀਂ ਕੋਈ ਪਾਉਣੀ? ਅੱਛਾ,
ਵੇਖੋ ਵੀਰ ਜੀ ਚਵਾ।
ਠੀਕ ਹੈ ਜੀ, ਠੀਕ ਹੈ। ਦੱਸੀਏ ਇਹਦਾ ਮੁੱਲ ਫਿਰ ਆਪਾਂ।
ਮੁੱਲ ਮੈਂ ਤੇ ਉਹਨਾਂ ਦੇ ਦਈਏ 34,000 ਦੀ,
34 ਚ ਕੁਛ ਕਰ ਦਈਏ ਮਾਨਤਾ ਨੇ।
32 ਦੀ ਦੇ ਦਈਏ।
30 ਦੀ ਦੇ ਦਈਏ ਫਿਰ ਪੂਰੇ ਦੀ।
30 ਚੋਂ ਹਰਪ੍ਰੀਤ ਜੀ 2000 ਰੁਪਈਆ ਛੱਡ ਦਾਂਗੇ।
ਅੱਛਾ, 28।
ਆਫਰ 28,000 ਦੀ ਦੇ ਦਾਂਗੇ।
28,000 ਦੀ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ।
ਮੌਕੇ ਤੇ ਹੋਰ ਵੀ ਥੋੜਾ ਬਹੁਤ ਮਾਣ ਤਾਣ ਇਹ ਚੋਂ ਕਰ ਦਾਂਗੇ।
ਠੀਕ ਹੈ।
ਹਾਂਜੀ, ਹਾਂਜੀ, ਹਾਂਜੀ।
ਤੇ ਠੀਕ ਹੈ ਵੀਰ ਜੀ, ਫਿਰ ਹੋਰ ਕੁਛ ਕਹਿਣਾ ਫਿਰ?
ਬਿਲਕੁਲ ਜੀ, ਬਾਕੀ ਵਿਖਾ ਦਿਓ ਵੈੜਾਂ ਆਪਣੀ।
ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ, ਵੇਖ ਚਾਖ ਕੇ, ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ।
ਸੂਈਆਂ ਸਵਾਈਆਂ ਵਾ, ਚੋ ਚਵਾ ਕੇ ਤਸੱਲੀ ਕਰਕੇ, ਹਾਂ, ਪੂਰੀ ਜਾਤ ਬਰੀਡ ਚ ਆ, ਸਫਾਈ ਸਫੂਈ ਸਾਰੀ ਵਧੀਆ ਵਾ।
ਦੋ ਟਾਈਮ ਚਵਾਈ ਕਰਕੇ ਖੜੇ, ਦੋਵੇਂ ਸੂਈਆਂ ਸਵਾਈਆਂ।
ਹਾਂਜੀ ਹਾਂਜੀ, ਚੰਗੀ ਤਰ੍ਹਾਂ ਫੇਸ ਫੂਸ ਵਿਖਾ ਦਿਓ ਇਹਦਾ।
ਆਪਣੀ ਇੱਥੇ ਆ ਕੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਤੇ ਆਪਣੀ ਸਮਝ ਨਾਲ ਖੜੇ ਜੀ।
ਬਿਲਕੁਲ ਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।